ਗਿੱਦੜਬਾਹਾ ਡਿੰਪੀ ਢਿੱਲੋਂ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਕਰਵਾਉਣ ਪਹੁੰਚੇ ਮੁੱਖ ਮੰਤਰੀ ਭਗਵੰਤ ਮਾਨ ਨੇ ਸੁਖਬੀਰ ਸਿੰਘ ਬਾਦਲ ਨੂੰ ਸਿੱਧਾ ਚੈਲੰਜ ਕਰ ਦਿੱਤਾ ਹੈ। ਗਿੱਦੜਬਾਹਾ ਤੋਂ ਚੋਣ ਲੜਨ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਸੁਖਬੀਰ ਸਿੰਘ ਬਾਦਲ ਨੂੰ ਚੈਲੰਜ ਕਰ ਦਿੱਤਾ ਹੈ। ਮੁੱਖ ਮੰਤਰੀ ਨੇ ਆਖਿਆ ਕਿ ਸੁਖਬੀਰ ਸਿੰਘ ਬਾਦਲ ਗਿੱਦੜਬਾਹਾ ਤੋਂ ਚੋਣ ਲੜ ਕੇ ਵਿਖਾਉਣ। ਹੋਰ ਕੀ ਕੁਝ ਆਖਿਆ, ਤੁਹਾਨੂੰ ਪੂਰੀ ਖਬਰ ਦੱਸਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਗਗਨਦੀਪ ਸਿੰਘ। ਗਿੱਦੜਬਾਹਾ ਤੋਂ ਅਕਾਲੀ ਆਗੂ ਡਿੰਪੀ ਢਿੱਲੋਂ ਨੂੰ ਅੱਜ ਮੁੱਖ ਮੰਤਰੀ ਭਗਵੰਤ ਮਾਨ ਆਮ ਆਦਮੀ ਪਾਰਟੀ ਦੇ ਵਿੱਚ ਸ਼ਮੂਲੀਅਤ ਕਰਾਉਣ ਪਹੁੰਚੇ। ਇਸ ਮੌਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਸੁਖਬੀਰ ਸਿੰਘ ਬਾਦਲ ਉੱਤੇ ਤਿੱਖੇ ਨਿਸ਼ਾਨੇ ਵੀ ਸਾਧੇ। ਇਸੇ ਨਾਲ ਹੀ ਮੁੱਖ ਮੰਤਰੀ ਭਗਵੰਤ ਮਾਨ ਨੇ ਸੁਖਬੀਰ ਸਿੰਘ ਬਾਦਲ ਨੂੰ ਸਿੱਧਾ ਚੈਲੰਜ ਕਰ ਦਿੱਤਾ। ਮੁੱਖ ਮੰਤਰੀ ਨੇ ਚੈਲੰਜ ਕਰਦਿਆਂ ਕਿਹਾ ਕਿ ਗਿੱਦੜਬਾਹਾ ਤੋਂ ਸੁਖਬੀਰ ਸਿੰਘ ਬਾਦਲ ਚੋਣ ਲੜ ਕੇ ਵਿਖਾਉਣ, ਜੇ ਹਿੰਮਤ ਹੈ ਤਾਂ ਗਿੱਦੜਬਾਹਾ ਦੇ ਵਿੱਚ ਸੁਖਬੀਰ ਸਿੰਘ ਬਾਦਲ ਚੋਣ ਲੜ ਕੇ ਦਿਖਾਉਣ, ਆਉਣ ਮੈਦਾਨ ਦੇ ਵਿੱਚ। ਇਸੇ ਨਾਲ ਹੀ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਉਹਨਾਂ ਦੇ ਵਿੱਚ ਹਿੰਮਤ ਨਹੀਂ ਹੈਗੀ ਕਿ ਉਹ ਗਿੱਦੜਬਾਹਾ ਤੋਂ ਚੋਣ ਲੜ ਸਕਣ। ਤਾਂ ਹੋਰ ਕੀ ਕੁਝ ਆਖਿਆ, ਆਓ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਦਾ ਬਿਆਨ ਸੁਣਦੇ ਹਾਂ।
ਵੋਟਾਂ ਵੋਟਾਂ ਦਾ ਮੈਨੂੰ ਕੀ ਲੋੜ ਪਊਗੀ ਹੁਣ, ਹੈਂ? ਹਾਂਜੀ ਹਾਂਜੀ, ਨਾਲ ਹੈ, ਨਾਲ ਹੈ, ਨਾਲ ਹੈ। ਸੋ ਮੈਨੂੰ ਲੱਗਦਾ ਨਹੀਂ, ਮੈਂ ਜੋ ਆਉਂਦਾ, ਜਦੋਂ ਇੱਥੇ ਹੈਲੀਕਾਪਟਰ ਉਤਰਿਆ, ਉੱਥੋਂ ਲੈ ਕੇ ਇੱਥੇ ਤੱਕ ਸਾਰੇ ਦੁਕਾਨਾਂ ਚੋਂ ਬਾਹਰ ਨਿਕਲ ਕੇ, ਆਪਣੇ ਘਰਾਂ ਚੋਂ ਬਾਹਰ ਨਿਕਲ ਕੇ ਐਦਾਂ ਕਰਕੇ ਪਿਆਰ ਦੇਣ। ਮੈਂ ਰਾਜਵੀਰ ਨੂੰ ਕਿਹਾ, ਮੈਂ ਕਿਹਾ ਇੱਥੇ ਤਾਂ ਮੈਨੂੰ ਲੱਗਦਾ ਵੋਟਾਂ ਪਾਉਣ ਦੀ ਲੋੜ ਹੀ ਨਹੀਂ ਪੈਣੀ, ਇਹਦਾ ਕੰਮ ਫਿਰ ਐਂ ਨਿਬੜ ਗਿਆ ਹੈ। ਸੋ ਇਸ ਕਰਕੇ ਹੁਣ ਆਪ ਆਪ ਭੱਜਦੇ ਫਿਰਦੇ ਨੇ। ਜਦ ਹਿੰਮਤ ਹੁੰਦੀ ਨਾ ਫਿਰ, ਜਦੋਂ ਡਿੰਪੀ ਨੇ ਕਿਹਾ ਸੀਗਾ ਵੀ ਜਾਂ ਤਾਂ ਤੁਸੀਂ ਆਪ ਲੜ ਲਓ, ਮੈਂ ਤੁਹਾਡੇ ਨਾਲ ਖੜੂੰ, ਜਾਂ ਫਿਰ ਮੈਨੂੰ ਲੜਾਓ। ਤੇ ਹੁਣ ਨਾ ਡਿੰਪੀ ਰਹੇ ਨਾ ਆਪ ਲੜੂ, ਆਪ ਕਿਤੇ ਲੜ ਲੂ? ਆ ਜਾਓ, ਮੈਂ ਤਾਂ ਭਾਲਦਾ ਫਿਰਦਾ। ਮੈਂ ਤਾਂ ਪਾਰਲੀਮੈਂਟ 'ਚ ਵੀ ਮੇਰਾ ਪੇਚਾ ਉੱਥੇ ਹੀ ਪੈਂਦਾ ਸੀ। ਮੈਂ ਤਾਂ ਰੋਜ਼ ਲੜਦਾ ਸੀ ਨਾ ਵੀ ਤੁਸੀਂ ਖਾ ਕੇ ਲੁੱਟ ਕੇ, ਤੁਸੀਂ ਸਾਡੀ ਜਵਾਨੀ ਬਰਬਾਦ ਕਰਤੀ, ਤੁਸੀਂ ਸਾਡਾ ਬੁਢਾਪਾ ਖਾ ਗਏ, ਸਾਡੇ ਬਚਪਨ ਖਾ ਗਏ, ਆਓ। ਉਹ ਨਹੀਂ ਆਉਂਦੇ ਜੀ, ਉਹ ਨਹੀਂ ਆਉਂਦੇ ਜੀ। ਉਹਨਾਂ ਨੂੰ ਹੁਣ ਪਤਾ ਲੱਗ ਗਿਆ ਕਿ ਹੁਣ ਉਹ ਜ਼ਮਾਨੇ ਨਹੀਂ ਰਹੇ ਜਦੋਂ ਇੱਕ ਲਾਣੇਦਾਰ ਦੇ ਕਹਿਣ ਤੇ 25 ਦੀਆਂ 25 ਘਰ ਦੀਆਂ ਵੋਟਾਂ ਪੰਥ ਨੂੰ। ਹੁਣ ਨਹੀਂ, ਹੁਣ ਉਹਨਾਂ ਨੂੰ ਪਤਾ ਲੱਗ ਗਿਆ ਇਹ ਪੰਥ ਵਾਲੀ ਹੈ ਨਹੀਂ, ਇਹਨਾਂ ਨੂੰ ਕੁਝ ਪਤਾ ਹੀ ਨਹੀਂ। ਸੋ ਇਸ ਕਰਕੇ ਮੈਂ ਕਹਿਣਾ, ਗਿੱਦੜਬਾਹੇ ਵਾਲਿਓ, ਕੱਲੇ ਕੱਲੇ ਪਿੰਡ ਦਾ ਮੈਂ ਨਕਸ਼ਾ ਜਾਣਦਾ, ਔਰ ਤੁਸੀਂ ਜੋ ਜਿਵੇਂ ਡਿੰਪੀ ਹੋਰਾਂ ਤੋਂ ਮਿਲਦੇ ਰਹਿੰਦੇ ਹੋ, ਕੋਈ ਕਿਸੇ ਪਿੰਡ ਦੀ ਕੋਈ ਪ੍ਰੋਬਲਮ, ਕਿਸੇ ਕਿਸਮ ਦੀ ਕੋਈ ਨਵਾਂ ਪ੍ਰੋਜੈਕਟ ਸ਼ੁਰੂ ਕਰਨਾ ਹੈ, ਕੋਈ ਪੁਰਾਣੇ ਨੂੰ ਠੀਕ ਕਰਨਾ ਹੈ, ਤਾਂ ਜਿਹੜੇ ਇਹਨਾਂ ਨੂੰ ਡਿੰਪੀ ਹੋਰਾਂ ਨਾਲ ਸਲਾਹ ਕਰ ਲਓ, ਇਹ ਮੈਨੂੰ ਦੱਸ ਦੇਣਗੇ ਨਾਲ ਦੀ ਨਾਲ ਤੁਹਾਡਾ ਕਿਹੜਾ ਕੰਮ ਹੈ। ਕਿਉਂਕਿ ਮੈਂ ਅੱਜ ਇੰਨਾ ਖੁਸ਼ ਹਾਂ ਕਿ ਬਹੁਤ ਘੱਟ ਮੌਕੇ ਮਿਲਦੇ ਆ ਜਦੋਂ ਤੁਹਾਨੂੰ ਪਾਰਟੀ ਦੇ ਵਿੱਚ ਹੀਰੇ, ਜਿਹੜੇ ਹੀਰੇ ਨੇ ਉਹ ਮਿਲਦੇ ਹੋਣ ਤੁਹਾਨੂੰ ਜੀ। ਤਾਜ 'ਚ ਰੱਖਾਂਗੇ ਇਸ ਹੀਰੇ ਨੂੰ, ਅਸੀਂ ਆਪਣੇ ਆਪਣੇ ਤਾਜ ਦੇ ਵਿੱਚ ਜੜ ਕੇ ਰੱਖਾਂਗੇ।